ਕਿਰਪਾਨ ਪਾਉਣ ਦੇ ਅਧਿਕਾਰ ਦੇ ਮਸਲੇ ਤੇ high court ਪਹੁੰਚੀ SGPC. ਪ੍ਰੀਖਿਆਵਾਂ ਦੇ ਵਿੱਚ ਸਿੱਖ ਉਮੀਦਵਾਰਾਂ ਨੂੰ ਰੋਕੇ ਜਾਣ ਨੂੰ ਆਧਾਰ ਬਣਾਇਆ ਗਿਆ। high court ਦੇ ਵਿੱਚ ਜਨਹਿੱਤ ਪਟੀਸ਼ਨ ਦਾਇਰ ਕੀਤੀ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਕਿਰਪਾਨ ਪਹਿਨਣ ਦਾ ਮੌਲਿਕ ਅਧਿਕਾਰ ਪੂਰੀ ਤਰ੍ਹਾਂ ਦੇ ਨਾਲ ਲਾਗੂ ਕੀਤਾ ਜਾਵੇ। ਪਟੀਸ਼ਨ ਦੇ ਵਿੱਚ ਸੰਵਿਧਾਨ ਦੇ ਆਰਟੀਕਲ ਪੱਚੀ ਦਾ ਹਵਾਲਾ ਦਿੱਤਾ ਗਿਆ, ਜੋ ਨਾਗਰਿਕਾਂ ਨੂੰ ਆਪਣੇ ਧਰਮ ਦਾ ਪਾਲਣ ਅਤੇ ਪ੍ਰਚਾਰ ਕਰਨ ਦਾ ਅਧਿਕਾਰ ਦਿੰਦਾ ਹੈ। ਕਿਰਪਾਨ ਸਿਰਫ ਇੱਕ ਵਸਤੂ ਨਹੀਂ, ਇੱਕ ਜ਼ਰੂਰੀ ਧਾਰਮਿਕ ਚਿੰਨ੍ਹ ਹੈ। SGPC ਦੇ ਵੱਲੋਂ ਇਸ ਪਟੀਸ਼ਨ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਨਾਲ ਹੀ SGPC ਨੇ ਕਿਹਾ ਕਿ ਕਿਰਪਾਨ ਸਿੱਖ ਧਰਮ ਦੇ ਪੰਜ ਕਕਾਰਾਂ ਵਿੱਚੋਂ ਇੱਕ ਹੈ। ਕਿਰਪਾਨ ਪਹਿਨਣਾ ਸਿੱਖਾਂ ਦਾ ਮੌਲਿਕ ਅਧਿਕਾਰ ਹੈ। ਪਟੀਸ਼ਨ ਦੇ ਵਿੱਚ ਤੇਈ ਜੂਨ ਦੋ ਹਜ਼ਾਰ ਚੌਵੀ ਨੂੰ ਰਾਜਸਥਾਨ ਦੇ ਜੋਧਪੁਰ ਦੇ ਵਿੱਚ ਅੰਮ੍ਰਿਤਧਾਰੀ ਸਿੱਖ ਨੂੰ ਪ੍ਰੀਖਿਆ ਕੇਂਦਰ ਦੇ ਵਿੱਚ ਐਂਟਰੀ ਨਾ ਦਿੱਤੇ ਜਾਣ ਦਾ ਜ਼ਿਕਰ ਕੀਤਾ ਗਿਆ ਹੈ। ਪੇਸ਼ੇ ਤੋਂ ਵਕੀਲ ਨੂੰ ਰਾਜਸਥਾਨ ਨਿਆਂਇਕ ਸੇਵਾਵਾਂ ਦੀ ਪ੍ਰੀਖਿਆ ਦੇ ਵਿੱਚ ਇਸ ਲਈ ਬੈਠਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਕਿਉਂਕਿ ਉਸ ਦੇ ਕੋਲ ਪੰਜ ਇੰਚ ਦੀ ਕਿਰਪਾਨ ਸੀ। ਦੱਸ ਦਈਏ ਕਿ ਹਾਲ ਹੀ ਦੇ ਵਿੱਚ ਜੈਪੁਰ ਦੇ ਵਿੱਚ ਵੀ ਇੱਕ ਸਿੱਖ ਕੁੜੀ gurpreet kaur ਨੂੰ ਕਿਰਪਾਨ ਅਤੇ ਕੜੇ ਕਰਕੇ ਪ੍ਰੀਖਿਆ ਦੇ ਵਿੱਚ ਬੈਠਣ ਤੋਂ ਰੋਕਿਆ ਗਿਆ। ਉਸ ਤੋਂ ਪਹਿਲਾਂ ਹਰਿਆਣਾ ਤੋਂ ਅਜਿਹਾ ਮਾਮਲਾ ਸਾਹਮਣੇ ਆਉਂਦਾ ਕਿ ਸੀਈਟੀ ਦੀ ਪ੍ਰੀਖਿਆ ਦੇ ਵਿੱਚ ਸਿੱਖ ਨੌਜਵਾਨ ਨੂੰ ਇਸੇ ਤਰੀਕੇ ਨਾਲ ਪ੍ਰੀਖਿਆ ਕੇਂਦਰ ਦੇ ਵਿੱਚ ਜਾਣ ਤੋਂ ਰੋਕਿਆ ਜਾਂਦਾ ਹੈ। ਤਾਂ ਇਸ ਦੇ ਵਿਚਾਲੇ ਹੁਣ ਕਿਰਪਾਨ ਪਾਉਣ ਦੇ ਅਧਿਕਾਰ ਦੇ ਮਸਲੇ ਤੇ SGPC ਦੇ ਵੱਲੋਂ high court ਦਾ ਰੁਖ ਕੀਤਾ ਗਿਆ। ਸਾਡੇ ਨਾਲ ਸ਼੍ਰੋਮਣੀ ਕਮੇਟੀ ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਜੁੜ ਚੁੱਕੇ ਨੇ। ਗਰੇਵਾਲ ਸਾਹਿਬ, ਤੁਹਾਡਾ ਸਵਾਗਤ ਹੈ news18 punjab ਤੇ। ਗਰੇਵਾਲ ਸਾਹਿਬ, ਜਿਵੇਂ ਹਾਲ ਹੀ ਦੇ ਵਿੱਚ ਦੋ ਮਾਮਲੇ ਸਾਹਮਣੇ ਆਏ, ਜੈਪੁਰ ਤੋਂ ਤਾਂ ਦੂਜਾ ਹਰਿਆਣਾ ਤੋਂ, ਕਿ ਕਿਵੇਂ ਸਿੱਖ ਨੌਜਵਾਨਾਂ ਨੂੰ, ਇੱਕ ਸਿੱਖ ਕੁੜੀ ਨੂੰ ਜਿਹੜਾ ਕਿ ਪ੍ਰੀਖਿਆ ਕੇਂਦਰ ਦੇ ਵਿੱਚ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ, ਤੇ ਹੁਣ high court ਦਾ ਜੋ ਕਿ SGPC ਰੁਖ ਕੀਤਾ ਗਿਆ, ਆਖਰਕਾਰ ਕੀ ਕੀ ਕਿਹੜੀਆਂ ਕਿਹੜੀਆਂ ਦਲੀਲਾਂ ਨੇ, ਕੀ ਪੱਖ ਹੈ ਇਸ ਪਟੀਸ਼ਨ ਦੇ ਵਿੱਚ?
ਦੇਖੋ, ਪਹਿਲੀ ਦਲੀਲ ਤਾਂ ਇਹੀ ਹੈ ਕਿ ਇਹ ਸਾਡਾ ਹੱਕ ਆ ਤੇ ਇਹ ਪਤਾ ਹੀ ਆ ਸਰਕਾਰ ਨੂੰ ਕਿ ਜਿਹੜੇ ਪੰਜ ਕਕਾਰ ਆ ਇਹ ਸਿੱਖ ਦਾ ਅੰਗ ਆ, ਜਿਵੇਂ ਸਰੀਰ ਦਾ ਅੰਗ ਹੁੰਦਾ ਉਹਦੇ ਵਾਂਗੂ ਇੱਕ ਅੰਗ ਆ ਸੋ ਇਸ ਦੇ ਲਈ ਬਹੁਤ ਵਾਰ ਮਸਲੇ ਹੱਲ ਵੀ ਹੋਏ ਨੇ, ਐਲਾਨ ਵੀ ਹੋਏ ਨੇ, ਤੇ ਸਾਨੂੰ ਇਹ ਸਮਝ ਨਹੀਂ ਲੱਗੀ ਕਿ ਕਿਉਂ ਬਾਰ-ਬਾਰ ਇਹ ਇਸ ਨੂੰ ਦੁਬਾਰਾ ਤੋਂ ਦੁਬਾਰਾ ਕਿਉਂ ਇਸ ਨੂੰ ਜਿਹੜਾ ਉਹ ਲੈ ਕੇ ਆਇਆ ਜਾਂਦਾ ਜਿਹੜਾ ਸਾਹਮਣੇ।
ਜੀ।
ਹੁਣ ਤੁਸੀਂ ਦੇਖੋ ਕਿ ਹਰਿਆਣੇ ਦੇ ਵਿੱਚ ਜਿਹੜਾ ਉਹ ਬੱਚੇ ਦਾ ਮਸਲਾ, ਉੱਥੇ ਹਰਿਆਣੇ ਦੀ ਜਿਹੜੀ ਐਡ ਆਈ ਹੈ ਤੇ ਨੀਟ ਦੀ, ਉਸ ਐਡ ਦੇ ਵਿੱਚ ਇਹ ਗੱਲ ਹੈਗੀ ਆ ਕਿ ਕਿਰਪਾਨ ਧਾਰ ਕੇ ਜਾ ਸਕਦਾ। ਉਹਨਾਂ ਨੇ ਉਹਦੀ ਮੈਚ ਦੱਸੀ ਆ, ਜੋ ਅਸੀਂ ਆਮ ਜਿਵੇਂ ਜਹਾਜ਼ਾਂ ਵਿੱਚ ਸਾਨੂੰ ਹੱਕ ਆ ਜਿੰਨਾ ਜਾਂ ਜੋ ਵੀ ਹੈਗਾ ਨਾ, ਉਹ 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 ਉਹਨਾਂ ਦੇ ਜਿਹੜੇ ਅਧਿਕਾਰੀ ਆ, ਹੁਣ ਮੈਂ ਨਹੀਂ ਸਮਝਦਾ ਕਿ ਏਡੇ ਮੂਰਖ ਹੋਣਗੇ ਕਿ ਉਹਨਾਂ ਨੂੰ ਇਹ ਨਹੀਂ ਪਤਾ ਹੋਊਗਾ ਕਿ ਕਿਰਪਾਨ ਦੀ ਇਜਾਜ਼ਤ ਆ ਤੇ ਕੜਾ ਤਾਂ ਹੈ ਹੀ ਆ, ਮਤਲਬ ਪੰਜ ਕਕਾਰਾਂ ਵਿੱਚ ਆਉਂਦਾ।
ਹੂੰ
ਸੋ ਇਸ ਗੱਲ ਤੇ ਸਾਨੂੰ ਨਮੋਸ਼ੀ ਇਹ ਤਾਂ ਹੁੰਦੀ ਆ ਕਿ ਜਿਹੜੀ ਜਿਹੜੀ ਮਾਨਸਿਕਤਾ ਜਿਹੜੀ ਮਾੜੀ ਆ, ਹੁਣ ਤੁਸੀਂ ਇੱਕ ਉਹਨੂੰ ਕਿਰਪਾਨ ਧਾਰ ਕੇ ਜਾਣ ਦੇ ਰਹੇ ਹੋ ਤੇ ਕੜੇ ਦੇ ਰੋਕ ਰਹੇ, ਕੜੇ ਬਾਰੇ ਨਹੀਂ ਲਿਖਿਆ। ਉਹ ਗੱਲ ਕੀ ਆ ਵੀ ਇਹ ਸ਼੍ਰੋਮਣੀ ਕਮੇਟੀ ਨੇ ਇਸ ਗੱਲ ਦੇ ਲਈ ਚਾਰਾਜੋਈ ਕੀਤੀ ਸੀ ਤੇ ਅਧਿਕਾਰ ਸਾਨੂੰ ਮਿਲੇ ਸੀ।
ਜੀ।
ਸੋ ਅਸੀਂ ਇਹ ਕਹਿੰਦੇ ਆ ਸੰਵਿਧਾਨਕ ਸਾਡੇ ਕੋਲ ਅਧਿਕਾਰ ਆ, ਜੇ ਅਸੀਂ ਰਾਸ਼ਟਰਪਤੀ ਭਵਨ ਦੇ ਵਿੱਚ, ਪ੍ਰਧਾਨ ਮੰਤਰੀ ਭਵਨ ਦੇ ਵਿੱਚ, ਜੇ ਜਹਾਜ਼ ਦੇ ਵਿੱਚ ਪਾ ਕੇ ਜਾ ਸਕਦੇ ਆ ਡੋਮੈਸਟਿਕ ਫਲਾਈਟ ਦੇ ਵਿੱਚ, ਸਾਨੂੰ ਇਸ ਚੀਜ਼ ਦੀ ਇਜਾਜ਼ਤ ਆ, ਤੇ ਫਿਰ ਪੇਪਰ 'ਚ ਕਿਉਂ ਨਹੀਂ ਜਾ ਸਕਦੇ? ਜਦੋਂ ਕਿ ਇਹ ਗੱਲ ਮੰਨੀ ਆ ਵੀ ਜੇ ਤੁਸੀਂ ਕੋਈ ਖਾਸ ਚੈਕਿੰਗ ਕਰਨੀ ਆ ਤੇ ਇੱਕ ਘੰਟਾ ਪਹਿਲਾਂ ਪਹੁੰਚੇਗਾ ਉਹ ਵਿਦਿਆਰਥੀ।
ਹੂੰ
ਤੇ ਜਿਹੜੀ ਲੜਕੀ ਆ ਸਾਡੀ gurpreet kaur ਰਾਜਸਥਾਨ ਜੈਪੁਰ ਦੇ ਵਿੱਚ, ਉਹ ਇੱਕ ਘੰਟਾ ਪਹਿਲਾਂ ਪਹੁੰਚੀ ਉੱਥੇ।
ਜੀ।
ਉਹਨੇ ਕਿਹਾ, ਉਹਨੇ ਦੱਸਿਆ ਕਿ ਮੈਂ ਸਭ ਤੋਂ ਪਹਿਲੀ ਸਟੂਡੈਂਟ ਸੀ ਜਿਹੜੀ ਮੈਂ ਇੱਥੇ ਆਈ ਆ, ਵੀ ਜੇ ਉਹ ਜੋ ਮਰਜ਼ੀ ਚੈਕਿੰਗ ਕਰ ਲੈਣ। ਪਰ ਇਹ ਬਹੁਤ ਮਾੜੀ ਗੱਲ ਹੋਈ ਆ। ਦੇਖੋ, ਇੱਕ ਤਾਂ ਜਬਰੀ ਕਕਾਰ ਲੁਹਾਏ ਗਏ ਜਿਨ੍ਹਾਂ ਬੱਚਿਆਂ ਦੇ, ਉਹ ਠੀਕ ਆ, ਉਹਨਾਂ ਦੇ ਮਾਨਸਿਕ ਦਬਾਅ ਪੈ ਗਿਆ, ਵੱਖਰੀ ਗੱਲ ਆ, ਪਰ ਇਹ ਵੀ ਇੱਕ ਪਾਪ ਆ ਬਹੁਤ ਵੱਡਾ, ਇਹ ਵੀ ਇੱਕ ਬਹੁਤ ਬਹੁਤ ਮਾੜੀ ਗੱਲ ਆ ਜਿਹਦਾ ਅਸੀਂ ਜਵਾਬ ਲਵਾਂਗੇ।
ਹੂੰ
ਸੋ ਇਸ ਕਰਕੇ high court ਨੂੰ ਅਸੀਂ ਰੁਖ ਕੀਤਾ ਵਾ, ਸਾਡੇ ਕੋਲ ਇਹੋ ਹੀ ਆ ਕਾਨੂੰਨੀ ਅਧਿਕਾਰ, ਸੋ ਉਸ ਲਈ ਅਸੀਂ high court 'ਚ ਗਏ ਆ ਜੀ।
ਠੀਕ ਹੈ ਜੀ, ਠੀਕ ਹੈ ਆ ਠੀਕ ਹੈ ਗਰੇਵਾਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤਾਂ ਕਿਰਪਾਨ ਪਾਉਣ ਦੇ ਅਧਿਕਾਰ ਦੇ ਮਸਲੇ ਤੇ ਦਰਅਸਲ ਸ਼੍ਰੋਮਣੀ ਕਮੇਟੀ ਨੇ high court ਦਾ ਰੁਖ ਕੀਤਾ ਹੈ। ਪ੍ਰੀਖਿਆਵਾਂ ਦੇ ਵਿੱਚ ਜੋ ਸਿੱਖ ਉਮੀਦਵਾਰਾਂ ਨੂੰ ਰੋਕਿਆ ਗਿਆ, ਉਹਨਾਂ ਮਾਮਲਿਆਂ ਨੂੰ ਹੀ ਇਸ ਪਟੀਸ਼ਨ ਦੇ ਵਿੱਚ ਆਧਾਰ ਬਣਾਇਆ ਗਿਆ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਆਕਸੀਜਨ ਦੀ ਘਾਟ ਦੇ ਨਾਲ ਮੌਤਾਂ ਦਾ ਇਹ ਪੂਰਾ ਮਾਮਲਾ ਹੈ। high court ਦੇ ਵਿੱਚ ਜਨਹਿਤ ਪਟੀਸ਼ਨ ਦਾਖਲ ਕੀਤੀ ਗਈ ਹੈ। ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਮੁੱਖ ਸਕੱਤਰ, ਸਿਹਤ ਮੰਤਰੀ ਤੇ ਹੋਰਾਂ ਨੂੰ ਵੀ ਇਸ ਦੇ ਵਿੱਚ ਪਾਰਟੀ ਬਣਾਇਆ ਗਿਆ। ਸਿਵਲ ਹਸਪਤਾਲ ਦੇ ਵਿੱਚ ਆਕਸੀਜਨ ਦੀ ਘਾਟ ਦੇ ਕਾਰਨ ਦਰਅਸਲ ਤਿੰਨ ਮੌਤਾਂ ਹੋਈਆਂ ਸਨ। high court ਦੀ ਨਿਗਰਾਨੀ ਦੇ ਵਿੱਚ ਜਾਂਚ ਕਮੇਟੀ ਦੇ ਗਠਨ ਦੀ ਮੰਗ ਕੀਤੀ ਹੈ। ਰਿਟਾਇਰਡ ਜੱਜ ਤੋਂ ਮਾਮਲੇ ਦੀ ਜਾਂਚ ਦੀ ਵੀ ਮੰਗ ਕੀਤੀ ਗਈ ਹੈ। ਦਰਅਸਲ ਪਿਛਲੇ ਦਿਨੀ ਜੋ ਕਿ ਜਲੰਧਰ ਦੇ ਸਿਵਲ ਹਸਪਤਾਲ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਉਂਦਾ ਹੈ ਕਿ ਕਿਵੇਂ ਆਕਸੀਜਨ ਪਲਾਂਟ ਦੇ ਵਿੱਚ ਖਰਾਬੀ ਦੇ ਕਾਰਨ ਹੀ ਤਿੰਨ ਮਰੀਜ਼ਾਂ ਦੀ ਜਾਨ ਚਲੀ ਜਾਂਦੀ ਹੈ ਤੇ ਇਸੇ ਮਾਮਲੇ ਦੇ ਵਿੱਚ ਹੁਣ high court 'ਚ ਜਨਹਿਤ ਪਟੀਸ਼ਨ ਦਾਖਲ ਕਰ ਦਿੱਤੀ ਗਈ ਹੈ ਤੇ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਇਸ ਦੇ ਵਿੱਚ ਮੁੱਖ ਸਕੱਤਰ, ਸਿਹਤ ਮੰਤਰੀ ਤੇ ਹੋਰਾਂ ਨੂੰ ਵੀ ਪਾਰਟੀ ਬਣਾਇਆ ਗਿਆ ਹੈ। ਸਿਵਲ ਹਸਪਤਾਲ ਦੇ ਵਿੱਚ ਆਕਸੀਜਨ ਦੀ ਘਾਟ ਦੇ ਕਾਰਨ ਜੋ ਤਿੰਨ ਮੌਤਾਂ ਹੋਈਆਂ ਸਨ, ਉਸ ਤੋਂ ਬਾਅਦ 'ਚ ਜਨਹਿਤ ਪਟੀਸ਼ਨ ਦਾਖਲ ਕੀਤੀ ਗਈ ਤੇ ਇਸ ਦੇ ਵਿੱਚ high court ਦੀ ਨਿਗਰਾਨੀ 'ਚ ਜਾਂਚ ਕਮੇਟੀ ਦੇ ਗਠਨ ਦੀ ਮੰਗ ਤੇ ਰਿਟਾਇਰਡ ਜੱਜ ਤੋਂ ਮਾਮਲੇ ਦੀ ਜਾਂਚ ਦੀ ਮੰਗ ਕੀਤੀ ਗਈ ਹੈ। ਹਿਮਾਚਲ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਅੱਜ ਭਾਰੀ ਮੀਂਹ ਦਾ ਔਰੇਂਜ ਅਲਰਟ ਜਾਰੀ ਕੀਤਾ ਗਿਆ। ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੀ ਵੱਧ ਗਿਆ। ਲੋਕਾਂ ਨੂੰ ਨਦੀਆਂ ਅਤੇ ਨਾਲਿਆਂ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਗਈ ਹੈ, ਕਿਉਂਕਿ ਜਿਵੇਂ ਜਿਵੇਂ ਹਿਮਾਚਲ ਪ੍ਰਦੇਸ਼ ਦੇ ਵਿੱਚ ਮੀਂਹ ਪੈਂਦਾ ਤੇ ਉਸ ਤੋਂ ਬਾਅਦ ਚ ਦਰਿਆ, ਨਦੀਆਂ, ਨਾਲੇ ਵੀ ਜਿਹੜੇ ਕਿ ਉਫਾਨ ਦੇ ਵਿੱਚ ਨਜ਼ਰ ਆਉਂਦੇ ਨੇ। ਇਸ ਦੇ ਵਿਚਾਲੇ ਬਿਆਸ ਦਰਿਆ ਦੀ ਗੱਲ ਕਰੀਏ ਤਾਂ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ। ਉੱਥੇ ਹਿਮਾਚਲ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਅੱਜ ਭਾਰੀ ਮੀਂਹ ਦਾ ਔਰੇਂਜ ਅਲਰਟ ਜਾਰੀ ਕੀਤਾ ਗਿਆ। ਕਿ ਹੁਣ ਤੱਕ ਦੀ ਗੱਲ ਕਰੀਏ ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਮਾਨਸੂਨ ਦੇ ਚੱਲਦਿਆਂ ਮੀਂਹ ਦੇ ਕਾਰਨ ਵੱਡੇ ਪੱਧਰ ਤੇ ਜਾਨੀ ਤੇ ਮਾਲੀ ਨੁਕਸਾਨ ਹੋਇਆ ਤੇ ਇਸ ਦੇ ਵਿਚਾਲੇ ਮੌਸਮ ਵਿਭਾਗ ਦੇ ਵੱਲੋਂ ਇੱਕ ਵਾਰ ਫਿਰ ਮੀਂਹ ਦਾ ਔਰੇਂਜ ਅਲਰਟ ਜਾਰੀ ਕਰ ਦਿੱਤਾ ਗਿਆ ਤੇ ਲੋਕਾਂ ਨੂੰ ਪ੍ਰਸ਼ਾਸਨ ਦੇ ਵੱਲੋਂ, ਸਰਕਾਰ ਦੇ ਵੱਲੋਂ ਨਦੀਆਂ ਅਤੇ ਨਾਲਿਆਂ ਤੋਂ ਦੂਰ ਰਹਿਣ ਦੀ ਵੀ ਅਪੀਲ ਕੀਤੀ ਜਾ ਰਹੀ ਹੈ। ਉੱਥੇ ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਹੈ। ਡੈਮ ਦਾ ਵਾਟਰ ਲੈਵਲ ਪੰਜ ਫੁੱਟ ਵਧਿਆ ਹੈ, ਤੇਰਾਂ ਸੌ ਅਠਤਾਲੀ ਫੁੱਟ ਤੱਕ ਪਾਣੀ ਦਾ ਪੱਧਰ ਪਹੁੰਚ ਚੁੱਕਾ ਹੈ। ਹੁਸ਼ਿਆਰਪੁਰ ਦੇ ਤਲਵਾੜਾ ਦੇ ਵਿੱਚ ਦਰਅਸਲ ਪੌਂਗ ਡੈਮ ਹੈ। ਪੌਂਗ ਡੈਮ ਦੀ ਸਮਰੱਥਾ ਤੇਰਾਂ ਸੌ ਅੱਸੀ ਤੋਂ ਤੇਰਾਂ ਸੌ ਨੱਬੇ ਫੁੱਟ ਹੈ। ਦੋ ਦਿਨਾਂ ਦੇ ਵਿੱਚ ਇਸ ਦੇ ਵਿੱਚ ਪਾਣੀ ਪੰਜ ਫੁੱਟ ਤੱਕ ਵੱਧ ਗਿਆ ਹੈ। ਅੱਜ ਵਾਟਰ ਲੈਵਲ ਹੋਰ ਵੀ ਵੱਧ ਸਕਦਾ ਹੈ। ਆ ਤਾਂ ਵੱਖ-ਵੱਖ ਡੈਮ ਦੀ ਗੱਲ ਕਰੀਏ, ਦਰਿਆਵਾਂ ਦੀ ਗੱਲ ਕਰੀਏ ਤਾਂ ਲਗਾਤਾਰ ਪੈ ਦੇ ਪੈ ਰਹੇ ਮੀਂਹ ਦੇ ਕਾਰਨ ਪਾਣੀ ਦਾ ਪੱਧਰ ਵਾਧਾ ਹੋਇਆ ਨਜ਼ਰ ਆ ਰਿਹਾ। ਪੌਂਗ ਡੈਮ ਦੇ ਨਾਲ ਜੁੜੀ ਹੋਈ ਵੱਡੀ ਅਪਡੇਟ ਹੈ ਜਿੱਥੇ ਕਿ ਡੈਮ ਦਾ ਵਾਟਰ ਲੈਵਲ ਪੰਜ ਫੁੱਟ ਤੱਕ ਵਧਿਆ, ਤੇਰਾਂ ਸੌ ਅਠਤਾਲੀ ਫੁੱਟ ਤੱਕ ਪਾਣੀ ਦਾ ਪੱਧਰ ਪਹੁੰਚ ਚੁੱਕਾ ਹੈ। ਤਾਂ ਪੌਂਗ ਡੈਮ ਦੇ ਨਾਲ ਜੁੜੀ ਵੱਡੀ ਖਬਰ, ਜਿੱਥੇ ਕਿ ਡੈਮ ਦਾ ਵਾਟਰ ਲੈਵਲ ਪੰਜ ਫੁੱਟ ਤੱਕ ਵੱਧ ਚੁੱਕਿਆ ਹੈ, ਤੇਰਾਂ ਸੌ ਅਠਤਾਲੀ ਫੁੱਟ ਤੱਕ ਪਾਣੀ ਦਾ ਪੱਧਰ ਪਹੁੰਚ ਗਿਆ। ਹੁਸ਼ਿਆਰਪੁਰ ਦੇ ਦਰਅਸਲ ਤਲਵਾੜਾ ਦੇ ਵਿੱਚ ਇਹ ਪੌਂਗ ਡੈਮ ਹੈ, ਜਿੱਥੇ ਕਿ ਪੌਂਗ ਡੈਮ ਦੀ ਸਮਰੱਥਾ ਹਾਲਾਂਕਿ ਤੇਰਾਂ ਸੌ ਅੱਸੀ ਤੋਂ ਤੇਰਾਂ ਸੌ ਨੱਬੇ ਫੁੱਟ ਹੈ ਤੇ ਦੋ ਦਿਨਾਂ ਦੇ ਵਿੱਚ ਇਸ ਦੇ ਵਿੱਚ ਪਾਣੀ ਪੰਜ ਫੁੱਟ ਤੱਕ ਵਧਿਆ ਹੈ। ਅੱਜ ਵਾਟਰ ਲੈਵਲ ਹੋਰ ਵੀ ਵੱਧ ਸਕਦਾ ਹੈ ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਜਿਵੇਂ ਬਾਰਿਸ਼ ਹੋ ਰਹੀ ਹੈ, ਮੁੜ ਤੋਂ ਮੌਸਮ ਵਿਭਾਗ ਦੇ ਵੱਲੋਂ ਔਰੇਂਜ ਅਲਰਟ ਵੀ ਜਾਰੀ ਕੀਤਾ ਗਿਆ ਤੇ ਇਸ ਦੇ ਵਿਚਾਲੇ ਡੈਮ, ਦਰਿਆ ਲਗਾਤਾਰ ਉਫਾਨ ਤੇ ਨਜ਼ਰ ਆ ਰਹੇ ਨੇ, ਪਾਣੀ ਦਾ ਪੱਧਰ ਵਧ ਰਿਹਾ ਤੇ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਨਦੀਆਂ ਨਾਲਿਆਂ ਤੋਂ, ਦਰਿਆਵਾਂ ਤੋਂ, ਉਹਨਾਂ ਦੇ ਕੰਢਿਆਂ ਤੋਂ ਲਗਾਤਾਰ ਦੂਰ ਰਿਹਾ ਜਾਵੇ।